ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਸਤੌਜ, ਜ਼ਿਲ੍ਹਾ ਸੰਗਰੂਰ, ਚੀਮਿਆਂ ਦੇ ਲਗਭਗ ਬਿਲਕੁਲ ਨਜ਼ਦੀਕ ਤੇ ਭੀਖੀ ਤੋਂ 13 ਕਿਲੋਮੀਟਰ। ਤਾਂ ਵੀਰ ਦੇ ਘਰ ਆਪਾਂ ਅੱਜ ਤਿੰਨ ਮੱਝਾਂ ਦਿਖਾਵਾਂਗੇ ਤੁਹਾਨੂੰ ਤੇ ਇੱਕ ਆ ਵੀਰ ਹੁਣ ਹਰਿਆਣੇ ਚੋਂ ਲੈ ਕੇ ਆਇਆ ਹੈਗਾ, ਤਾਂ ਵੀਰ ਨਾਲ ਗੱਲਬਾਤ ਕਰਦੇ ਹਾਂ। ਸੋਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸੋਨੀ ਬਾਈ, ਕਿੰਨੇ ਕਿਲੋ ਦੁੱਧ ਕੰਡੇ ਦਾ ਤੋਲ ਕੇ ਲੈ ਕੇ ਆਇਆ ਇਹਦਾ?
ਮੈਂ ਉਹਨਾਂ ਨੇ 22 ਕਿਲੋ ਕਿਹਾ ਸੀਗਾ, ਮੈਂ ਮੇਰੇ ਮਿੱਤਰ ਤੋਂ ਲੈ ਕੇ ਆਇਆ ਖਾਸ, ਆਪਣੇ ਘਰੋਂ ਲੈ ਕੇ ਆਇਆ ਸੀ।
ਹਾਂਜੀ, ਅੱਛਾ ਜੀ, ਹਾਂਜੀ।
ਚਲੋ 22 ਕਿਲੋ ਕਿਹਾ ਸੀ, 23 ਕਿਲੋ ਕੱਢਿਆ ਜੀ, ਤਿੰਨ ਡੰਗ ਚੋ ਕੇ ਆਇਆ।
ਕਿਹੜੇ ਬੁੱਲ ਦੀ ਹੈ ਜੀ ਇਹ?
ਇਹ SD 737 ਦੀ ਹੈ ਜੀ,
ਆਹ ਦੇਖੋ ਜੀ, ਆਪਾਂ ਪਹਿਲਾਂ ਵੀ ਇੱਕ ਸ਼ਾਰਟ ਪੇ ਲਾਈ ਹੋਈ ਸੀ ਫੋਟੋ ਆਪਾਂ ਨੇ, ਹੁਣ ਤੁਹਾਨੂੰ ਬਿਲਕੁਲ ਓਰੀਜਨਲ ਦਿਖਾ ਰਹੇ ਹਾਂ। ਦੇਖੋ ਜੀ,
ਦੂਜੇ ਸੂਏ ਜੀ।
ਦੂਜੇ ਸੂਏ ਆ। ਆਪਾਂ ਕੀ ਕਰਦੇ ਆ ਪੰਜਾਬ 'ਚ ਜ਼ਿਆਦਾਤਰ ਆਪਾਂ ਆਪਣੇ ਪਸ਼ੂਆਂ ਦੇ ਉੱਤੇ ਮੋਟਾਪਾ ਚੜ੍ਹਾ ਲੈਂਦੇ ਹਾਂ, ਜਿਹਨੂੰ ਕਿ ਆਪਾਂ ਚਰਬੀ ਕਹਿੰਦੇ ਹੁੰਦੇ ਹਾਂ। ਚਰਬੀ ਆਪਣੇ ਜ਼ਿਆਦਾਤਰ ਆਪਾਂ ਸੈਲਜ ਦੀ ਵਰਤੋਂ ਜ਼ਿਆਦਾ ਕਰਦੇ ਆ, ਉਹਦੇ ਕਾਰਨ ਪਸ਼ੂ ਦੇ ਉੱਤੇ ਚਰਬੀ ਜ਼ਿਆਦਾ ਚੜ੍ਹਦੀ ਆ। ਦੇਖੋ ਜੀ, ਬਿਲਕੁਲ ਓਰੀਜਨਲ, ਬਿਲਕੁਲ ਚਰਬੀ ਨਹੀਂ ਤਾਂ ਝੋਟੀ ਦੇ ਉੱਤੇ ਤੁਸੀਂ ਬਰੀਕ ਨਾੜਾਂ ਵੀ ਦਿਖ ਰਹੀਆਂ ਨੇ, ਥਣ ਲੇਵਾ ਵੀ ਦੇਖ ਸਕਦੇ ਹੋ ਤੁਸੀਂ ਆਪਦੇ ਆਪ। ਤੇ ਇਹਦੇ ਮਗਰ ਸੋਨੀ ਬਾਈ ਆ ਕੱਟੀ ਜ਼ਰੂਰ ਦਿਖਾਈ, ਕਿਹੜੇ ਬੁੱਲ ਦੀ ਆ ਇਹ?
ਇਹ ਕੱਟੀ ਹੈ ਜੀ FD 328 ਬੁੱਲ ਦੀ ਜੀ, ਇਹ ਉਧਰੋਂ ਨਾਲ ਹੀ ਆਈ ਹੈ।
ਹਾਂਜੀ ਹਾਂਜੀ ਹਾਂਜੀ, ਆਹ ਕੱਟੀ ਦੇਖੋ ਜੀ, FD 328 ਦੀ ਹੈ। ਇਹਨੂੰ ਪਿੱਛੋਂ ਵੀ ਦਿਖਾ ਰਿਹਾ, ਦੇਖੋ ਥਣ ਦੇਖੋ ਜੀ। ਆਪਾਂ ਹਰ ਇੱਕ ਵੀਡੀਓ ਦੇ ਵਿੱਚ ਆਪਣੀ 'ਚ ਇਹੀ ਕਹਿੰਦੇ ਹੁੰਦੇ ਆ ਵੀ ਕੋਈ ਵੀ ਸੀਮਨ ਵਰਤਣਾਗਾ ਤਾਂ ਸੋਚ ਸਮਝ ਕੇ ਹੀ ਵਰਤੋ, ਕਿਉਂਕਿ 4000 ਤੋਂ ਥੱਲੇ ਵਾਲੇ ਜਿੰਨੇ ਵੀ ਬੁੱਲ ਨੇ ਤਾਂ ਉਹਨਾਂ ਨੇ ਹਰ ਇੱਕ ਦੇ ਵਿੱਚ ਦੁੱਧ ਦੇ ਵਿੱਚ ਅੱਪ ਕੀਤਾਗਾ। ਤਾਂ ਇਸੇ ਕਰਕੇ ਆ ਇੱਕ ਹੋਰ ਵੀਰ ਕੋਲੇ ਝੋਟੀ ਖੜੀ ਆ, ਇਹ ਵੀ ਸੋਨੀ ਵੀਰ ਤੋਂ ਪੁੱਛਦੇ ਆ।
ਉਹ ਬੱਲ
ਸੋਨੀ ਵੀਰ, ਆ ਕਿਹੜੇ ਬੁੱਲ ਦੀ ਆ ਇਹ?
ਇਹ ਹੈ ਜੀ ਯੋਗਰਾਜ ਦੀ, ਇਹ ਆਪਣੇ ਘਰ ਦੀ ਆਪਾਂ ਮੈਂ ਸੀਮਨ ਰਖਵਾਤੀ, ਤੀਜੇ ਸੂਏ ਸੂਗੀ ਹੁਣ ਇਹ।
ਹਾਂਜੀ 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 ਹਾਂਜੀ।
ਇਹਨੇ ਕੱਢਿਆ 16 ਕਿਲੋ ਦੁੱਧ ਦੂਜੇ ਸੂਏ।
ਇਹ ਮਲਕੇ ਇਹਦੇ ਮੈਂ ਹੁਣ ਸੀਮਨ ਕਿਹਦਾ ਲੱਗਿਆ ਹੋਇਆ ਹੈਗਾ?
FD 328 doctor ਸਾਹਿਬ ਤੋਂ, ਸਮਿਤ ਸਾਹਿਬ ਤੋਂ ਲਿੱਤਾ ਸੀਗਾ, ਗੁਰਜੀਤ ਸਾਹਿਬ ਨੇੜੇ।
ਹਾਂਜੀ ਹਾਂਜੀ। ਤੇ ਇੱਕ ਆ ਹੁਣ ਇੱਕ ਹੋਰ ਨਗੀਨਾ ਦਿਖਾਉਂਦੇ ਆ ਜੀ, ਜਿਹੜਾ ਕਿ ਪੰਜਾਬ ਹਰਿਆਣੇ ਦਾ ਜਾਣਿਆ ਪਛਾਣਿਆ ਬੁੱਲ ਆ, ਉਸ ਬੁੱਲ ਦੀ ਝੋਟੀ ਆ। ਕਈ ਵੀਰ ਤਾਂ ਵੀਡੀਓ ਦੇਖਣ ਦੇ ਸਾਰ ਹੀ ਪਛਾਣ ਸਕਦੇ ਨੇ। ਤਾਂ ਸੋਨੀ ਵੀਰ ਨਾਲ ਗੱਲ ਕਰਦੇ ਹਾਂ। ਦੱਸੋ ਵੀਰ ਜੀ, ਇਹ ਕਿਹੜੇ ਬੁੱਲ ਦੀ ਆ?
ਇਹ ਹੈ ਜੀ M29 ਦੀ, ਇਹ ਵੀ ਆਪਣੇ ਮਿੱਤਰ ਤੋਂ ਲੈ ਕੇ ਆਏ ਆਪਾਂ।
ਹਾਂਜੀ, ਕਿੰਨਾ?
ਇਹ ਲੈਤੀ ਪਿਛਲੇ ਸੂਏ ਲੈਤੀ ਖੜਕੀ ਚਾਰ ਦੰਦ ਦਾ।
ਹਾਂਜੀ, ਇਹਦਾ ਦੁੱਧ? ਅੱਛਾ ਜੀ,
ਹਾਂ ਹਾਂ,
ਤੇ ਕਿੰਨਾ ਕਿੰਨਾ ਦੁੱਧ ਕੱਢਿਆ ਸੀ ਇਹਨੇ?
ਇਹਨੇ ਉਹਨਾਂ ਨੇ ਕਿਹਾ ਸੀ 17 ਕਿਲੋ, ਨੇ 18 ਕਿਲੋ ਦੁੱਧ ਕੱਢਿਆ ਜੀ ਆਪਣੇ ਲਵੇ।
ਅੱਛਾ ਜੀ, ਅੱਛਾ।
ਉੱਥੇ ਤਿੰਨ ਡੰਗ ਵੀ ਚੋ ਕੇ ਲੈ ਕੇ ਆਇਆ ਸੀ। ਹੁਣ ਇਹ M466 ਤੋਂ ਗੱਭਣੇ ਵੀ ਡਾਕਟਰ ਸਾਹਿਬ ਤੋਂ ਸੀਮਨ ਲੈਤੇ ਸੀ ਬੁਢਲਾਡੇ, M466 ਦੀ ਹੈ।
ਹਾਂ ਹਾਂਜੀ, ਤੇ ਉਸ ਟਾਈਮ ਡਾਕਟਰ ਸਾਹਿਬ ਮੇਰੇ ਕੋਲ ਹੀ ਆਏ ਹੋਏ ਸੀ ਤੇ ਮੇਰੇ ਕੋਲ ਹੀ ਤੁਹਾਡੇ ਕੋਲੇ ਗਏ ਨੇ।
एक चीज और मैं आपको बता दूं गुरप्यार भाई, सत श्री अकाल भाई सारा एक चीज और बता दूं मैं, भाई जो है काफी दूर से लेने के लिए आया, तो आज तो सतौज मैं भी पहुंचा हुआ हूँ, लेकिन भाई जो है लगभग मेरे ख्याल में उस दिन बुढ़ाडा बोहा थी
ਤੇ ਅੱਜ ਡਾਕਟਰ ਸਾਹਿਬ। ਹਾਂਜੀ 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 ਹਾਂਜੀ
ਨਹੀਂ, ਉੱਥੇ ਵੀ ਗਿਆ ਜੀ ਮੈਂ, ਉੱਥੋਂ ਲੈ ਕੇ ਆਇਆ ਸੀ।
साथ भी गए थी अपने
ਹਾਂ,
ਔਰਤ ਹੀ ਉਹ ਉਹਦੇ
रतिया रतिये वो की नाम ਉਹਦਾ ਨਹਿਰ ਦੇ ਉੱਤੇ, हाँ नहर के उत्ते।
ਨਹਿਰ ਜਸਨ ਕੋਲ ਲੈ ਗਿਆ ਸੀ।
तो बिल्कुल भाई साहब वहाँ मतलब यहाँ से लगभग ये लगा लो हरियाणा पंजाब का बॉर्डर ही है वो, मेमड़ा।
ਜਸ਼ਨ ਕੋਲੋਂ ਲੈ ਕੇ ਆਏ ਸੀ। ਹਾਂਜੀ, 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 ਹਾਂਜੀ।
मेमड़ा उधर पहुंच गया भाई।
हाँ जी,
नहर के पास में भाई पहुंच गया। मतलब इतनी दूर जाकर सीमन लेना और तीन पशु रखे हैं, एक सिलेक्टेड सीमन का यूज करना।
हाँ जी,
और सबसे बड़ी बात दोस्तों, आपके सामने आएगा जो रिजल्ट आएगा, अच्छी भैंसों पे अच्छा रिजल्ट आएगा। और देखो बुल, मैं एक चीज और कहूँ आपके व्यूअर्स को, भाई बुल जो है बड़े बुलों के चक्कर में, नामी के चक्कर में मत पड़े। आज जो नए बुल आ रहे हैं बहुत अच्छे आ रहे हैं। 50 रुपए में मैं गारंटी लेता हूँ रिजल्ट वो आ जाएगा जो आपके 500 में भी नहीं आना।
ਡਾਕਟਰ ਸਾਹਿਬ, ਮੈਂ ਆਪਣੀ ਵੀਡੀਓ ਦੇ ਵਿੱਚ ਇਹੀ ਕਹਿਣਾ ਗਾ ਵੀ ਕੋਈ ਵੀ ਸੀਮਨ ਵਰਤੋ ਵੀ 4000 ਤੋਂ ਪਲੱਸ ਵਾਲੇ ਤੋਂ ਥੱਲੇ ਥੱਲੇ ਵਾਲੇ ਹੀ ਵਰਤੋ ਵੀ ਉਹਦੇ ਰਿਜ਼ਲਟ ਬਹੁਤ ਟੌਪ ਆ।
एक चीज मैं आपको बता दूं, ब्रीडिंग किस तरह होती है। ब्रीडिंग स्टेप बाय स्टेप होती है।
हाँ जी,
कोई भाई ये कहते हैं ना 30 किलो की मेरी भैंस है, उसका कनाडा का सीमन ले लो और आपकी 10 किलो की भैंस है, 30 और 10, 40, 20 लीटर का बच्चा आ जाएगा। तो भाई साहब मैं गारंटी से कहता हूँ, ये मुंह छुड़ा लो, 20 लीटर का बच्चा पैदा करके दिखा दो।
ਬੱਚਾ ਆਂਦਾ ਹੀ ਨਹੀਂ ਸਰ।
नहीं आएगा। ये लोगों को भ्रमित करने वाली बात है।
ਡਾਕਟਰ ਸਾਹਿਬ,
रिजल्ट कब आएगा? रिजल्ट माँ का दूध मान ले 20 किलो है, बच्चा 21 किलो का भी आ जाता है, तो गनीमत है।
हाँ जी, ਹਾਂਜੀ, ਹਾਂਜੀ।
क्योंकि 20 किलो, 18 किलो के बाद में दूध को जंप करना बड़ा मुश्किल होता है।
ਹਾਂਜੀ, ਹਾਂਜੀ, ਹਾਂਜੀ।
वो देखना पड़ता है सिलेक्टेड ब्रीडिंग, जैसे भाई ने की है, सिलेक्टेड ब्रीडिंग की है।
हाँ जी।
तो सिलेक्टेड ब्रीडिंग जो है वो आगे ब्रीड को लेके जाती है।
हाँ जी।
सिलेक्टेड ब्रीडिंग जरूरी है। जैसे इसके ऊपर लगाया इन्होंने, M29 थी, इस पर लाइन बदलने के लिए M466 लगवाया।
हाँ जी।
उसके बाद में ये वाली जो भैंस है, ये इनकी
ਅਲੱਗ ਅਲੱਗ ਸੀ ਇਹ, ਪ੍ਰਾਈਵੇਟ ਬੁੱਲ ਹਾਂ।
की है। अब इसके ऊपर ST736 लगाया, FT 328, इस पर FT 328 लगवाया, तो वो अलग लाइन का हो गया।
हाँ जी। हाँ जी। हाँ जी,
तो एक अलग लाइन यूज करी है। उसके बाद में किस्मत से जो भाई के पास जो बच्चा आ गया वो भी FT 328 का आ गया।
ਹਾਂਜੀ, ਹਾਂਜੀ।
तो मतलब ये चीज देखो, सोने पे सुहागा है, पशुधन कम रखो।
ਡਾਕਟਰ ਸਾਹਿਬ, ਇਸੇ ਕਰਕੇ ਆਪਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਆਪਣੇ ਹੌਲੀ ਹੌਲੀ ਤਰੱਕੀ ਹੋਊਗੀ ਮੱਝਾਂ ਦੇ ਵਿੱਚ। ਕਿਉਂ ਪੰਜਾਬ ਦੇ ਵਿੱਚ ਟੋਟਲੀ ਮੱਝਾਂ ਨੇ 8 ਤੋਂ 10, 12 ਕਿਲੋ ਦੁੱਧ ਵਾਲੀਆਂ ਨੇ, ਕਿਸੇ ਵੀਰ ਕੋਲੇ ਹੋ ਸਕਦੇ ਨੇ 15 ਜਾਂ
8-10, फौजी साहब, मैं एक चीज कहूंगा, 8-10 किलो वाली भैंस पे कोई भी सीमन लगा लेना, लेकिन ज्यादा 3000, 4000 से ऊपर वाले मत पड़ना।
ਹਾਂਜੀ, ਹਾਂਜੀ।
3000 वाला भी 8 लीटर वाली को 12 लीटर पे ले जाएगा और 12 वाली को 16 पे ले जाना, 15 ले जाना कोई मुश्किल नहीं, लेकिन 16 से ऊपर वाली भैंस के ऊपर सिलेक्टेड ब्रीडिंग करनी पड़ती है। तो अपनी भैंस देखकर सीमन यूज करें। जैसे अब ये भैंस है, इसमें कोई कमी नहीं है, तो इस भैंस को देखकर सीमन यूज करो, ये नहीं भाई फलाना बुल चल भाई, भेड़े चाल में मत पड़ो।
ਇਹਨੂੰ ਅਗਲੀ ਵਾਰ ਜੀ, ਹੁਣ ਤਾਂ ਇਹਨੇ ਜੀਆ ਘੱਟ ਲਾਇਆ, ਜੇ ਪਰਮਾਤਮਾ ਨੇ ਚਾਹਿਆ ਤੁਹਾਡੇ ਨਾਲ
ਆਪਾਂ ਲੈਬ ਚ ਲਾਵਾਂਗੇ, ਕੋਈ ਗੱਲ ਨਹੀਂ।
ਇਹਦਾ ਡਾਕਟਰ ਸਾਹਿਬ ਤੋਂ ਸੀਮਨ ਰਖਵਾਵਾਂਗੇ, ਜੋ ਕਹਿਣਗੇ ਉਹ ਰਖਾਵਾਂਗੇ। ਪੂਰੀ ਸਾਫ ਸੁਥਰੀ ਮੈਂਸ, ਦੂਜੇ ਸੂਏ ਆ, ਗਾਹਾਂ ਤੀਜੇ।
ਠੀਕ ਹੈ, ਇਹਦੇ ਆਪਾਂ PC 843 ਲਾਵਾਂਗੇ, ਠੀਕ ਹੈ ਜੀ।
ਜਿਹੜਾ ਕਹਿਣਗੇ ਡਾਕਟਰ ਸਾਹਿਬ ਉਹ ਲਾਵਾਂਗੇ ਜੀ, ਪਤਾ।
ਠੀਕ ਹੈ ਜੀ।
ਜਿਹੜਾ ਮਰਜ਼ੀ ਲਾ ਦੇ ਸੀਮਨ।